jathedar kuldeep singh gadgaj ਵੱਲੋਂ ਇੰਡੋ-ਪਾਕ ਜੰਗ ਬਾਰੇ ਲਿਆ ਗਿਆ ਸਖਤ ਸਟੈਂਡ ਸ਼ਲਾਘਾਯੋਗ। ਜੇਕਰ ਇੰਡੀਅਨ ਪਾਰਲੀਮੈਂਟ ਤੇ ਸੈਂਟਰ ਦੀ ਕੈਬਨਿਟ ਰਾਹੀਂ ਹਿੰਦੂਤਵ ਬੀਜੇਪੀ ਆਰਐਸਐਸ ਦੀ ਘੱਟ ਗਿਣਤੀ ਕੌਮਾਂ ਵਿਰੋਧੀ ਹਕੂਮਤ ਉਪਰੋਕਤ ਜਮਹੂਰੀਅਤ ਪੱਖੀ ਸੰਸਥਾਵਾਂ ਦੀ ਦੁਰਵਰਤੋਂ ਕਰਕੇ ਆਪਣੇ ਸਿਆਸੀ ਸਵਾਰਥਾਂ ਨੂੰ ਪੂਰਨ ਕਰਨ ਦੀ ਤਾਕ ਵਿੱਚ ਇੱਥੋਂ ਦੇ ਮੁਲਕ ਨਿਵਾਸੀਆਂ ਅਤੇ ਇਨਸਾਨੀਅਤ ਵਿਰੋਧੀ ਅਮਲ ਕਰਨ ਵਿੱਚ ਗੁਰੇਜ਼ ਨਹੀਂ ਕਰਦੇ, ਤਾਂ ਖਾਲਸਾ ਪੰਥ ਨੂੰ ਆਪਣੀ ਐਸਜੀਪੀਸੀ ਦੀ ਸਿੱਖ ਕੌਮ ਦੀ ਪਾਰਲੀਮੈਂਟ ਅਤੇ ਸਰਬ ਉੱਚ ਅਸਥਾਨ ਸ੍ਰੀ akal takhat sahib ਦੀ ਸੰਸਥਾ ਤੋਂ ਹੋਏ ਫੈਸਲਿਆਂ ਅਤੇ ਹੁਕਮਾਂ ਰਾਹੀਂ ਉਹ ਸਭ ਅਮਲ ਕਰਨ ਦੇ ਸਮਰੱਥ ਹੈ, ਜਿਸ ਰਾਹੀਂ ਇਹਨਾਂ ਵੱਡੀਆਂ ਸਾਜ਼ਿਸ਼ੀ ਤਾਕਤਾਂ ਦਾ ਵੀ ਖਾਲਸਾ ਪੰਥ ਆਪਣੀਆਂ ਰਵਾਇਤਾਂ ਅਨੁਸਾਰ ਸਹੀ ਦਿਸ਼ਾ ਵੱਲ ਜਵਾਬ ਦੇਣ ਦੀ ਸਮਰੱਥਾ ਰੱਖਦੀ ਹੈ। ਜੋ ਜਥੇਦਾਰ ਸ੍ਰੀ akal takhat sahib jathedar kuldeep singh gadgaj ਨੇ ਆਪਣੇ ਇਸ ਮਹਾਨ ਰੁਤਬੇ ਦੇ ਮਾਣ ਸਨਮਾਨ ਨੂੰ ਕਾਇਮ ਰੱਖਦੇ ਹੋਏ ਇੰਡੀਆ ਪਾਕਿਸਤਾਨ ਵਿੱਚ ਹੁਕਮਰਾਨਾਂ ਵੱਲੋਂ ਲਗਾਈ ਗਈ ਜੰਗ ਦੇ ਵਿਰੁੱਧ ਇਸ ਮਹਾਨ ਸੰਸਥਾ ਤੋਂ ਸਮੁੱਚੀ ਮਨੁੱਖਤਾ ਤੇ ਖਾਲਸਾ ਪੰਥ ਨੂੰ ਜੰਗ ਦੇ ਵਿਰੁੱਧ ਸਟੈਂਡ ਲੈਂਦੇ ਹੋਏ ਸਿੱਖ ਕੌਮ ਦਾ ਪੱਖ ਕੌਮਾਂਤਰੀ ਪੱਧਰ ਤੇ ਪੇਸ਼ ਕੀਤਾ ਅਤੇ ਸਿੱਖ ਕੌਮ ਨੂੰ ਇਸ ਜੰਗ ਦੇ ਵਿਰੁੱਧ ਸਪਸ਼ਟ ਸੁਨੇਹਾ ਦਿੱਤਾ, ਉਸ ਲਈ shromani akali dal amritsar ਤੇ ਸਮੁੱਚੀ ਸਿੱਖ ਕੌਮ ਜਥੇਦਾਰ ਸ਼੍ਰੀ akal takhat sahib ਜੀ ਦੀ ਤਹਿ ਦਿਲੋਂ ਜਿੱਥੇ ਧੰਨਵਾਦੀ ਹੈ, ਉੱਥੇ ਉਮੀਦ ਕਰਦੀ ਹੈ ਕਿ ਉਹ ਆਉਣ ਵਾਲੇ ਸਮੇਂ ਵਿੱਚ ਵੀ ਪੰਜਾਬ, ਪੰਜਾਬੀਆਂ, ਸਿੱਖ ਕੌਮ ਤੇ ਸਮੁੱਚੀ ਮਨੁੱਖਤਾ ਨੂੰ ਦਰਪੇਸ਼ ਆਉਣ ਵਾਲੇ ਅਜਿਹੇ ਸਾਜ਼ਿਸ਼ੀ ਤੇ ਪੇਚੀਦਾ ਮਸਲਿਆਂ ਉੱਤੇ ਗੁਰੂ ਰਵਾਇਤਾਂ ਅਨੁਸਾਰ ਸਟੈਂਡ ਲੈਂਦੇ ਰਹਿਣਗੇ ਅਤੇ ਇਸ ਮਹਾਨ ਸੰਸਥਾ ਤੋਂ ਖਾਲਸਾ ਪੰਥ ਨੂੰ ਸਹੀ ਅਗਵਾਈ ਦਿੰਦੇ ਰਹਿਣਗੇ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal amritsar ਨੇ ਸ਼੍ਰੀ akal takhat sahib ਦੇ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਦ੍ਰਿੜਤਾ ਨਾਲ ਸਹੀ ਸਮੇਂ ਤੇ ਹਿੰਦੂਤਵ ਹੁਕਮਰਾਨਾਂ ਦੀਆਂ ਪੰਜਾਬ, ਪੰਜਾਬੀ, ਪੰਜਾਬੀਅਤ ਅਤੇ ਸਿੱਖ ਕੌਮ ਵਿਰੁੱਧ ਰਚੀਆਂ ਸਾਜ਼ਿਸ਼ਾਂ ਅਤੇ ਜੰਗ ਰਾਹੀਂ ਮਨੁੱਖਤਾ ਦਾ ਘਾਣ ਕਰਨ ਦੇ ਮਨਸੂਬਿਆਂ ਨੂੰ ਅਸਫਲ ਬਣਾਉਣ ਹਿੱਤ ਸ਼੍ਰੀ akal takhat sahib ਦੀ ਮਹਾਨ ਸੰਸਥਾ ਤੋਂ ਜੰਗ ਦੇ ਵਿਰੁੱਧ ਲਏ ਗਏ ਦ੍ਰਿੜਤਾ ਭਰੇ ਸਟੈਂਡ ਦੀ ਭਰਪੂਰ ਪ੍ਰਸ਼ੰਸਾ ਕਰਦੇ ਹੋਏ ਅਤੇ ਆਉਣ ਵਾਲੇ ਸਮੇਂ ਵਿੱਚ ਖਾਲਸਾ ਪੰਥ ਦੀ ਇਸੇ ਤਰ੍ਹਾਂ ਦ੍ਰਿੜਤਾ ਨਾਲ ਅਤੇ ਨਿਰਪੱਖਤਾ ਨਾਲ ਅਗਵਾਈ ਕਰਦੇ ਰਹਿਣ ਦੀ ਵੱਡੀ ਉਮੀਦ ਕਰਦੇ ਹੋਏ ਪ੍ਰਗਟ ਕੀਤੇ। ਸਰਦਾਰ ਮਾਨ ਨੇ ਸਮੁੱਚੇ ਖਾਲਸਾ ਪੰਥ ਅਤੇ ਇੰਡੀਆ ਦੇ ਸੂਝਵਾਨ ਨਿਵਾਸੀਆਂ ਨੂੰ ਸੁਚੇਤ ਤੇ ਅਪੀਲ ਕਰਦੇ ਹੋਏ ਕਿਹਾ ਕਿ ਹੁਕਮਰਾਨ ਹਮੇਸ਼ਾ ਪੰਜਾਬ ਸੂਬੇ, ਪੰਜਾਬੀਆਂ ਤੇ ਸਿੱਖ ਕੌਮ ਵਿਰੁੱਧ ਨਿਰੰਤਰ ਲੰਮੇ ਸਮੇਂ ਤੋਂ ਸੋੜੀਆਂ ਸਾਜ਼ਿਸ਼ਾਂ ਰਚਦਾ ਆ ਰਿਹਾ ਹੈ, ਜਿਸ ਰਾਹੀਂ ਕਦੀ ਜੰਗਾਂ ਯੁੱਧਾਂ ਰਾਹੀਂ ਸਾਡਾ ਨਾਸ ਕਰਨ ਦੀ ਗੱਲ ਕਰਦਾ ਹੈ ਅਤੇ ਕਦੀ ਰਾਵੀ, ਬਿਆਸ, ਚਨਾਬ ਅਤੇ ਸਤਲੁਜ ਉੱਤੇ ਬਣੇ ਡੈਮਾਂ ਦੇ ਰਾਤੋਂ ਰਾਤ ਮੰਦਭਾਵਨਾ ਅਧੀਨ ਗੇਟ ਖੋਲ੍ਹ ਕੇ ਸਮੁੱਚੇ ਪੰਜਾਬ ਚੜ੍ਹਦੇ ਅਤੇ ਲਹਿੰਦੇ ਨੂੰ ਡੋਬ ਕੇ ਸਾਡਾ ਨੁਕਸਾਨ ਕਰਨ ਦੀਆਂ ਮਨੁੱਖਤਾ ਵਿਰੋਧੀ ਵਿਉਂਤਾਂ ਦੇ ਅਮਲ ਕਰਨ ਦੀ ਗੱਲ ਕਰਦਾ ਹੈ। ਇਸ ਲਈ ਸਾਨੂੰ ਭਾਵੇਂ ਅਸੀਂ ਕਿਸੇ ਵੀ ਮੁਲਕ ਵਿੱਚ ਕਿਉਂ ਨਾ ਵਿਚਰਦੇ ਹੋਈਏ, ਇਹਨਾਂ ਦੋ ਵੱਡੇ ਖਤਰਿਆਂ ਤੋਂ ਸੁਚੇਤ ਰਹਿੰਦੇ ਹੋਏ ਹੁਕਮਰਾਨਾਂ ਦੀਆਂ ਮੰਦਭਾਵਨਾ ਭਰੀਆਂ ਸਾਜ਼ਿਸ਼ਾਂ ਨੂੰ ਅਸਫਲ ਬਣਾਉਣ ਹਿੱਤ ਮੁਲਕੀ ਤੇ ਕੌਮਾਂਤਰੀ ਪੱਧਰ ਤੇ ਸਮੂਹਿਕ ਉਦਮ ਕਰਨੇ ਪੈਣਗੇ, ਤਾਂ ਕਿ ਹੁਕਮਰਾਨ ਅਜਿਹੀਆਂ ਸਾਜ਼ਿਸ਼ਾਂ ਰਾਹੀਂ ਪੰਜਾਬੀ ਅਤੇ ਪੰਜਾਬ ਤੇ ਮਨੁੱਖਤਾ ਦਾ ਨੁਕਸਾਨ ਨਾ ਕਰ ਸਕੇ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ? ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।